ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੇਲ ਸਿੰਘ ਮੱਲ੍ਹੀ, ਸ੍ਰੀ ਗੁਰੂ ਸਿੰਘ ਸਭਾ ਸਾਊਥਾਲ ਪਾਰਕ ਐਵਨਿਊ, ਉਥੋਂ ਦੀ ਜੋ ਅਖੌਤੀ ਪੰਥ ਕਮੇਟੀ ਹੈ, ਉਹਨੇ ਗੁਰੂ ਘਰ ਦੇ ਵਜ਼ੀਰਾਂ ਨੂੰ ਝੂਠੇ ਦੋਸ਼ ਲਾ ਕੇ ਕੱਢ ਦਿੱਤਾ ਹੈ ਤੇ ਫਰਵਰੀ ਮੀਟਿੰਗ ਦੇ ਵਿੱਚ ਉਹਨਾਂ ਨੇ ਟਰਸਟੀ ਵੀ ਆਪਣੇ ਰਿਸ਼ਤੇਦਾਰਾਂ ਨੂੰ ਬਣਾ ਕੇ ਇਲੈਕਸ਼ਨ ਕਮੇਟੀ ਜਿਹੜੀ ਕਿ ਸਾਂਝੇ ਤੌਰ ਤੇ ਬਣਦੀ ਸੀ, ਉਹ ਵੀ ਭੰਗ ਕਰ ਦਿੱਤੀ ਹੈ, ਤਾਂ ਕਿ ਸਾਰਾ ਕੰਟਰੋਲ ਆਪਣੇ ਰਿਸ਼ਤੇਦਾਰਾਂ ਨੂੰ ਦਿੱਤਾ ਜਾਵੇ ਤੇ ਉਹ ਆਪਣੀ ਮਰਜ਼ੀ ਨਾਲ ਮੈਂਬਰ ਬਣਾਉਣ, ਆਪਣੀ ਮਰਜ਼ੀ ਨਾਲ ਇਲੈਕਸ਼ਨ ਕਰਾਉਣ। ਸਾਧ ਸੰਗਤ ਜੀ, ਪਿਛਲੇ 2 ਸਾਲਾਂ ਤੋਂ ਅਸੀਂ ਕੋਈ ਵੀ ਮੈਸੇਜ, ਕੋਈ ਵੀ ਵੀਡੀਓ, ਗੁਰੂ ਘਰ ਦੇ ਵਿੱਚ ਕੋਈ ਵੀ ਇੰਟਰਫੀਰੈਂਸ, ਕੋਈ ਵੀ ਗੱਲਬਾਤ ਨਹੀਂ ਕੀਤੀ। ਪਰ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ ਹੈ ਕਿ ਜਿੰਨੇ ਵੀ ਮੇਰੇ ਵੀਰ ਗੁਰੂ ਘਰ ਨਾਲ ਪਿਆਰ ਕਰਨ ਵਾਲੇ ਹਨ, ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਕਰਨ ਵਾਲੇ ਹਨ, ਜ਼ਰੂਰੀ ਹੈ ਇਹ ਗੁਰੂ ਘਰ ਸੰਗਤ ਦਾ ਬਣਾ ਕੇ ਰੱਖੀਏ। ਸੰਗਤ ਦਾ ਤਾਂ ਹੀ ਬਣ ਕੇ ਰਹਿ ਸਕਦਾ ਜੇ ਅਸੀਂ ਬਹੁ ਗਿਣਤੀ ਵਿੱਚ ਮੈਂਬਰ ਬਣਾਂਗੇ, ਜੇ ਬਹੁ ਗਿਣਤੀ ਵਿੱਚ ਅਸੀਂ AGM ਦੇ ਵਿੱਚ ਹਾਜ਼ਰ ਹੋ ਕੇ ਆਪਣੀ ਜਿਹੜੀ ਰਾਏ ਹੈ, ਆਪਣੇ ਵਿਚਾਰ ਆ, ਉਹ ਸਾਂਝੇ ਕਰਾਂਗੇ। ਸੋ ਹੱਥ ਜੋੜ ਕੇ ਬੇਨਤੀ ਹੈ, ਆਓ ਇਹਨਾਂ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਹਾਂ ਆਪ ਸਾਰੀਆਂ ਸੰਗਤਾਂ, ਜਿੰਨੇ ਵੀ ਮੈਂਬਰ ਆ, ਆਪਣੇ ਕਾਰਡ ਨਾਲ ਲੈ ਕੇ ਆਉਣ। ਜਿਹੜੇ ਨਹੀਂ ਮੈਂਬਰ, ਉਹ ਆਮ ਸੰਗਤ ਦੇ ਰੂਪ ਵਿੱਚ ਉੱਥੇ ਹਾਜ਼ਰ ਹੋਣ, ਤਾਂ ਕਿ ਇਹਨਾਂ ਨੂੰ ਸਾਰੀਆਂ ਇਹ ਗੱਲਾਂ ਦੱਸੀਆਂ ਜਾਣ, ਤਾਂ ਕਿ ਗੁਰੂ ਘਰ ਨੂੰ ਕੋਰਟਾਂ ਕਚਹਿਰੀਆਂ ਤੋਂ ਬਚਾਇਆ ਜਾ ਸਕੇ। ਦਾਸ ਦਾ ਨੰਬਰ ਹੈ 07947647440। ਸੋ ਹੱਥ ਜੋੜ ਕੇ ਬੇਨਤੀ ਹੈ, 8 ਸਤੰਬਰ ਨੂੰ 4 ਵਜੇ ਪਾਰਕ ਐਵਨਿਊ AGM ਦੇ ਵਿੱਚ ਵੱਧ ਤੋਂ ਵੱਧ ਸੰਗਤਾਂ, ਈਲਿੰਗ, ਹੈਰੋ, ਹਲੰਗਡਨ, ਹੰਸਲੋ, ਜਿੱਥੇ ਵੀ ਚਾਰ ਬਾਰੋਆਂ ਦੇ ਵਿੱਚ ਸਿੱਖ ਵਸਦਾ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਜ਼ਰੂਰ ਇੱਥੇ ਹਾਜ਼ਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।